ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬਾਪੂ ਜੀ, ਕੀ ਹਾਲ ਹੈ ਜੀ? ਠੀਕ ਹੋ ਜੀ?
ਹੋਰ ਅੰਕਲ ਜੀ?
ਅਸੀਂ ਨਾ ਜੀ ਦੁਨੀਆ ਜਾਣਨਾ ਚਾਹੁੰਦੀ ਹੈ ਬਾਪੂ ਜੀ, ਇਹ ਹੋਇਆ ਕੀ ਆਪਣੇ ਘਰ 'ਚ ਜੀ? ਕੀ ਗੱਲ ਹੋ ਗਈ ਜੀ? ਇਹ ਤਾਂ ਦੁਨੀਆ ਪਰੇਸ਼ਾਨ ਹੋ ਗਈ ਜੀ ਵੀਡੀਓ ਦੇਖ ਕੇ ਜੀ। ਆਪਾਂ ਨੂੰ ਵੀਰ ਨੂੰ ਮਿਲ ਲਈਏ ਮਾੜਾ ਜਿਹਾ, ਇੱਕ ਵਾਰੀ ਦੇਖ ਲਈਏ ਸੁੱਖ ਸਾਂਦ ਵੀ ਹੈ। ਠੀਕ ਹੈ ਜੀ ਬੰਦਾ? ਬੰਦਾ ਠੀਕ ਹੈ ਜੀ? ਤੁਰਦਾ ਫਿਰਦਾ? ਅੱਛਾ, ਅੱਛਾ ਜੀ।
ਨਹੀਂ।
ਇਹ ਉਹ ਵੀਰ ਆ ਜੀ ਜਿਹਦੀ ਤੁਸੀਂ ਵੀਡੀਓ ਦੇਖੀ ਹੈ ਜੀ।
ਮੰਨਣਾ ਤੋ ਐਸੇ ਨਹੀਂ ਮੇਰੇ ਮੈਂ ਖੜਿਆ, ਤੂੰ ਮੰਨ ਲੈ।
ਇਸ ਟਾਈਮ ਅਸੀਂ ਫਾਜ਼ਿਲਕਾ ਦੇ ਵਿੱਚ ਅਬੋਹਰ ਦੇ ਨਾਲ ਪਿੰਡ ਹੈ ਜੀ ਜਿਹੜਾ ਬਜੀਦਪੁਰ ਕੱਟਿਆਂ ਵਾਲੀ, ਅਸੀਂ ਇੱਥੇ ਖੜੇ ਹਾਂ ਜੀ।
ਨਹੀਂ ਮੰਨਦਾ ਉਹ ਕਹਿੰਦੇ ਮੈਂ ਜੂਤਾ ਤੋ ਉਹ ਥੈਲੀ ਆਦਮੀ ਨਹੀਂ ਰਹਿਣਗੇ, ਆਦਮੀ ਨਹੀਂ ਰਹਿਣਗੇ, ਆਦਮੀ ਨਹੀਂ ਰਹਿਣਗੇ ਐਸੇ ਵਿੱਚ ਨਹੀਂ।
ਔਰ ਇਹ ਉਹ ਵੀਰ ਆ ਮੈਂਟਲੀ ਜਿਹਦੇ ਤੇ ਤਸ਼ੱਦਦ ਹੋਇਆ ਜੀ। ਸਾਰੇ ਪਰਿਵਾਰ ਵੱਲੋਂ ਇੰਨੀ ਤਸ਼ੱਦਦ ਇਸ ਵੀਰ ਤੇ ਹੋਈ ਆ, ਦੁਨੀਆ ਦੇਖ ਕੇ ਕੰਬ ਗਈ ਜੀ ਇੱਕ ਵਾਰੀ।
ਉਹ।
ਤਾਜ਼ਾ ਤਸਵੀਰਾਂ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਕੱਟਿਆਂ ਵਾਲੀ ਦੀਆਂ ਨੇ, ਜਿੱਥੇ ਇੱਕ ਭੋਲੇ ਭਾਲੇ ਭਗਤ ਬੰਦੇ ਤੇ ਬੇਤਹਾਸ਼ਾ ਤਸ਼ੱਦਦ ਕੀਤਾ ਜਾਂਦਾ ਸੀ। ਉਹਦੀ ਇੰਨੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਸੀ ਕਿ ਉਹ ਬੇਹੋਸ਼ ਤੱਕ ਹੋ ਜਾਂਦਾ ਸੀ। ਇੱਥੇ ਹੀ ਬਸ ਨਹੀਂ, ਇਸ ਭੋਲੇ ਭਾਲੇ ਇਨਸਾਨ ਨੂੰ ਜਦੋਂ ਕੁੱਟਮਾਰ ਕੀਤੀ ਜਾਂਦੀ ਤਾਂ ਇਸ ਨੂੰ ਰੱਸਿਆਂ ਨਾਲ ਬੰਨ੍ਹ ਲਿਆ ਜਾਂਦਾ ਸੀ ਤੇ ਬਾਹਾਂ ਤੇ ਦੂਜੇ ਪਾਸੇ ਲੱਤਾਂ ਤੋਂ ਰੱਸੇ ਨਾਲ ਬੰਨ੍ਹ ਕੇ ਇਸ ਨੂੰ ਖਿੱਚਿਆ ਜਾਂਦਾ ਸੀ ਕਿ ਇੱਕ ਰੱਬ ਦਾ ਬੰਦਾ ਅਜਿਹਾ ਆਇਆ ਜਿਸ ਨੇ ਇਹ ਤਸ਼ੱਦਦ ਹੁੰਦਾ ਚੋਰੀ ਆਪਣੇ ਕੈਮਰੇ ਦੇ ਵਿੱਚ ਰਿਕਾਰਡ ਕਰ ਲਿਆ ਤੇ ਇਸ ਜ਼ਾਲਮ ਬੰਦੇ ਦੀ ਤਸਵੀਰ ਪੂਰੀ ਦੁਨੀਆ ਦੇ ਸਾਹਮਣੇ ਲਿਆਂਦੀ। ਇਸ ਸਾਰੀ ਸੇਵਾ ਨੂੰ ਨਿਭਾਇਆ ਆਪਣਾ ਫਰਜ਼ ਸੇਵਾ ਸੁਸਾਇਟੀ ਦੇ ਭਾਈ ਪਾਲ ਖਰੋੜ ਹੋਰਾਂ ਨੇ, ਜਿਨ੍ਹਾਂ ਨੇ ਇਸ ਮਜ਼ਲੂਮ ਨੂੰ ਜ਼ਾਲਮਾਂ ਦੇ ਸ਼ਿਕੰਜੇ ਚੋਂ ਆਜ਼ਾਦ ਕਰਾਇਆ ਹੈ। ਆਓ ਵੇਖੀਏ ਇਹ ਸਾਰੀ ਵੀਡੀਓ ਗੱਲਬਾਤ, ਕਿਸ ਤਰ੍ਹਾਂ ਇਸ ਭਗਤ ਬੰਦੇ ਦੀ ਖਲਾਸੀ ਹੋਈ ਹੈ।
ਠੀਕ ਹੈ ਜੀ, ਠੀਕ। ਅਸੀਂ ਨਾ ਜੀ ਦੁਨੀਆ ਜਾਣਨਾ ਚਾਹੁੰਦੀ ਹੈ ਬਾਪੂ ਜੀ, ਇਹ ਹੋਇਆ ਕੀ ਆਪਣੇ ਘਰ 'ਚ ਜੀ? ਕੀ ਗੱਲ ਹੋ ਗਈ ਜੀ? ਇਹ ਤਾਂ ਦੁਨੀਆ ਪਰੇਸ਼ਾਨ ਹੋ ਗਈ ਜੀ ਵੀਡੀਓ ਦੇਖ ਕੇ ਜੀ। ਆਪਾਂ ਨੂੰ ਵੀਰ ਨੂੰ ਮਿਲ ਲਈਏ ਮਾੜਾ ਜਿਹਾ, ਇੱਕ ਵਾਰੀ ਦੇਖ ਲਈਏ ਸੁੱਖ ਸਾਂਦ ਵੀ ਹੈ। ਠੀਕ ਹੈ ਜੀ ਬੰਦਾ? ਬੰਦਾ ਠੀਕ ਹੈ ਜੀ? ਤੁਰਦਾ ਫਿਰਦਾ? ਅੱਛਾ, ਅੱਛਾ ਜੀ। ਅਸਲ ਨਾ ਜੀ ਉਹ ਵੀਡੀਓ ਦੇਖ ਕੇ ਜੀ ਦੁਨੀਆ ਹਿੱਲ ਗਈ ਜੀ।
ਵੀਡੀਓ ਦੇਖ ਕੇ ਤੁਸੀਂ ਵਾਕਈ ਵਾਕਈ ਸਹੀ ਬਾਤ ਹੈ ਜੀ।
ਹਾਂਜੀ, ਦੁਨੀਆ ਹਿੱਲ ਗਈ ਬਾਪੂ ਜੀ ਵੀ ਇਹ ਹੋਇਆ ਕੀ ਪਰਿਵਾਰ 'ਚ।
ਹਾਂ, ਬਿਲਕੁਲ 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 ਸਹੀ ਹੈ ਜੀ, ਸਹੀ ਹੈ ਬਾਤ।
ਹਾਂਜੀ ਹਾਂਜੀ। ਬਾਪੂ ਜੀ, ਪਤਾ ਕੀ ਹੈ ਜੀ, ਜਿਹੜੇ ਮੈਂਟਲੀ ਬੰਦੇ ਹੁੰਦੇ ਨੇ ਨਾ ਜੀ, ਚਾਹੇ ਉਹ 5% ਹੋਣ, 10।
ਮੈਂ ਤੁਹਾਡੀ ਨਹੀਂ ਵੀਡੀਓ ਪਟਿਆਲੇ ਤੋਂ ਤੁਸੀਂ ਅੰਮ੍ਰਿਤਸਰ ਏਰੀਆ 'ਚ ਜ਼ਿਆਦਾ ਹੈ।
ਹਾਂਜੀ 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 ਹਾਂਜੀ, ਬਿਲਕੁਲ, ਹੁਣ ਤੁਸੀਂ ਪਛਾਣ ਲਿਆ ਜੀ, ਬਿਲਕੁਲ।
ਮੈਂ ਪਛਾਣਾ ਜੀ।
ਹਾਂਜੀ ਹਾਂਜੀ, ਸਾਡਾ ਕੰਮ ਹੈਗਾ ਜੀ ਇਦਾਂ ਦੇ ਜਿਹੜੇ ਵੀਰ ਨੇ ਉਹਨਾਂ ਲਈ ਕੰਮ ਕਰਦੇ ਜੀ ਅਸੀਂ ਜੀ।
ਹਾਂ, ਹੈ ਜੀ ਤੁਹਾਡਾ ਕੰਮ ਬਿਲਕੁਲ ਹੈ ਜੀ, ਹੈ ਬਿਲਕੁਲ। ਇਹਦਾ ਕੋਈ ਰੌਲਾ ਨਹੀਂ, ਇਹ ਬਾਤ ਸਹੀ ਹੈ।
ਜੀ ਬਿਲਕੁਲ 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 ਬਿਲਕੁਲ। ਬਾਈ ਜੀ, ਕੀ ਹਾਲ ਹੈ ਜੀ?
ਇਹ ਮੇਰਾ
ਅਸੀਂ ਹੁਣ ਵੀ ਲੈ ਕੇ ਆਏ ਜੀ, ਇੱਕ ਪਰਿਵਾਰ ਸਾਰਾ ਹੀ ਜ਼ੁਲਮ ਕਰਦਾ ਸੀ ਇੱਕ ਬੰਦੇ ਤੇ, ਉਹ ਹੁਣ ਛੁਡਾ ਕੇ ਲੈ ਕੇ ਆਏ ਜੀ ਅਸੀਂ। ਉਹਦਾ ਘਰ ਲੱਭ ਰਹੇ ਹਾਂ ਬੰਦੇ ਦਾ ਜੀ।
ਅੱਛਾ,
ਤੇ ਜ਼ਿਆਦਾਤਰ ਸਾਡਾ ਕੰਮ ਕੀ ਹੁੰਦਾ ਜੀ, ਜਿਹੜੇ ਮੈਂਟਲੀ ਬੰਦੇ ਨੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ।
ਚਾਹ ਕੋ ਕੇ ਆਓ, ਚਾਹ ਬਣਾ ਲੈ।
ਨਾ ਜੀ, ਚਾਹ ਅਸੀਂ ਪੀ ਲਈ ਬਾਈ ਦੇ ਘਰੇ, ਬਾਈ ਦੇ ਕਿਸੇ ਦੇ ਘਰੇ।
8 10 10 ਹੈ ਕੱਪ। ਚਾਹ ਨਹੀਂ ਪੀਣੀ?
ਨਾ ਜੀ, ਚਾਹ ਪੀ ਲਈ ਜੀ।
ਕਮਾਲ ਦੀ ਗੱਲ ਹੈ, ਚਾਹ ਤਾਂ ਪੀ ਲਓ।
ਚਲੋ ਪੀਵਾਂਗੇ ਜੀ, ਪੀਵਾਂਗੇ ਜੀ, ਪੀਵਾਂਗੇ।
ਹਾਂ, ਚਾਹ ਤਾਂ ਪੀ ਲਓ, ਕਮਰੇ ਵਿੱਚ ਬੈਠੋ, ਚਾਹ ਪੀਓ, ਸਾਰਾ ਕੁਛ ਹੈ।
ਤਾਂ ਬੇਟਾ ਲੱਗਦਾ ਜੀ?
मेरो आपको जी।
ਬਾਪੂ ਜੀ, ਤੁਸੀਂ ਮਾਂ-ਬਾਪ ਨਹੀਂ ਨਾ ਇੰਨਾ ਜ਼ੁਲਮ ਕਰਦੇ ਹੁੰਦੇ ਜੀ।
बिल्कुल, हाँ जी, बिल्कुल बिल्कुल बिल्कुल।
ਇਹ ਕੀ ਹੋ ਗਿਆ ਜੀ? ਮਾਂ-ਬਾਪ ਤਾਂ ਜੀ ਇਦਾਂ ਦੇ। ਚਲੋ
मैं जी वो मेरो बेटो है जी, 36 साल की उम्र है।
ਜੀ, ਠੀਕ ਹੈ ਜੀ, 36 ਜੀ।
36। और इन रिपोर्टा देखो जी सारा।
ਹਾਂਜੀ ਹਾਂਜੀ, ਦਿਖਾ ਦਿਓ ਜੀ।
दिखावा सारी मैं दिखावा। ले वो रिपोर्टर ले आवे। कोई नहीं, बिठा के दिखा, बिठा के कोई गल।
ਕੋਈ ਨਹੀਂ, ਕੋਈ ਨਾ। ਸਾਡੇ ਕੋਲ 150 ਮੈਂਬਰ ਰਹਿ ਰਿਹਾ ਬਾਪੂ ਜੀ।
हाँ, ਤੁਹਾਨੂੰ ਪਤਾ ਹੈ ਜੀ।
ਆਪਾਂ ਕੁੱਟਣ ਦੀ ਕਿਸੇ ਨੂੰ ਲੋੜ ਨਹੀਂ ਹੈਗੀ ਜੀ ਬਾਪੂ ਜੀ। ਇਹ ਤਾਂ ਬਹੁਤ ਇਹਦਾ ਇਰਾਦਾ, ਮਤਲਬ ਇੱਕ ਤੁਸੀਂ ਰੱਸੀ ਪਾਈ ਨਾ ਜਦੋਂ ਗਲ 'ਚ ਜੀ, ਉਹ ਤਾਂ ਜੀ ਬਸ ਤੁਸੀਂ ਇਹ ਸਮਝ ਲਓ ਬਾਪੂ ਜੀ ਇੱਕ ਤਰ੍ਹਾਂ ਦਾ ਇਹੋ ਜਿਹਾ ਬੰਦਾ ਮਾਰ ਲਿਆ ਜੀ। ਇਹ ਤੁਸੀਂ ਇਲਾਜ ਫਿਰ ਕਿੱਥੇ ਚਲਾ ਰਹੇ ਹੋ ਜੀ?
ਕਈ ਥਾਵਾਂ ਤੇ ਦਿਖਾ ਲਿਆ।
ਦੇਖੋ ਜੀ, ਸਾਰੇ ਸਾਰੇ ਉਠਾਓ।
ਇਹ ਸਭ ਤੋਂ ਪੁਰਾਣੀ ਕਾਪੀ ਹੈ।
4 ਤਰੀਕ ਦੀ ਉਦੋਂ ਬਾਅਦ ਦੀ ਹੈ ਜੀ, ਤੁਸੀਂ ਉਦੋਂ ਲੜਾਈ ਤੋਂ ਬਾਅਦ ਦੀ ਹੈ ਜੀ ਇਹ ਤਾਂ।
ਤੇ ਅੱਗੇ ਵੇਖੋ ਕਿਤੇ ਕਿਤੇ।
ਚਲੋ ਇਹਨੂੰ ਆਪਾਂ ਇੱਕ ਮਿੰਟ ਅੰਦਰ ਬਹਿ ਕੇ ਦੇਖਦੇ ਹਾਂ ਜੀ, ਇੱਕ ਮਿੰਟ ਜੀ।
ਆ ਜਾਓ ਜੀ, ਆ ਜਾਓ।
ਵੀਰੇ ਕੀ ਹਾਲ ਨੇ ਜੀ? ਭੈਣੇ ਇੱਧਰ ਹੋ ਜਾਓ ਤੁਸੀਂ, ਭੈਣੇ ਭੈਣੇ ਤੁਸੀਂ ਉੱਧਰ ਵਗ ਜਾਓ। ਵੀਰੇ ਕੀ ਹਾਲ ਨੇ ਜੀ? ਸੱਟ ਕਿੱਥੇ ਵੱਜੀ ਜੀ ਇਹਦੇ ਜੀ?
ਇਹਦੇ ਤਾਂ ਸਿਰ ਤੇ ਵੱਜੀ ਸੀ।
ਕੀ ਹਾਲ ਨੇ ਵੀਰੇ, ਠੀਕ ਹੋ?
ਠੀਕ ਆ।
ਇਹ ਇੰਨੀ ਕੁ ਪ੍ਰੋਬਲਮ ਆ ਨਾ ਜਿਹੜੀ ਵੀਰੇ ਠੀਕ ਨਹੀਂ ਹੋ ਸਕਦੀ ਹੁੰਦੀ। ਇਹ ਵਿਚਾਰਿਆਂ ਦਾ ਇਦਾਂ ਹੀ ਜਨਮ ਹੁੰਦਾ ਇਹਨਾਂ ਦਾ, ਇਦਾਂ ਹੀ ਰਹਿਣਗੇ ਜੀ ਇਹ।
ਮੇਰੀ ਗਲਤੀ ਨਹੀਂ।
ਹਾਂਜੀ
ਸਭ ਤੋਂ ਪਹਿਲਾਂ ਤਾਂ ਲੁਗਾਈਆਂ ਆਉਂਦੀਆਂ ਨੇ, ਇਹ ਗਲਤੀਆਂ ਕਰਦੀਆਂ ਨੇ।
ਹਾਂਜੀ ਹਾਂਜੀ,
ਇਹ ਮੈਨੂੰ ਅੱਛੀ ਨਹੀਂ ਲੱਗਦੀ।
ਠੀਕ ਹੈ ਜੀ।
ਮੈਨੂੰ ਨਾਰੇ ਮਿਲਿਆ ਕਿ ਸਾਰਿਆਂ ਨੂੰ ਮਾਰ ਭੈਣ ਚੋ ਸਾਰਿਆਂ ਨੂੰ।
ਤੁਹਾਨੂੰ ਕੁੱਟਿਆ ਕਾਹਤੋਂ ਜੀ? ਕੁੱਟਿਆ ਕਾਹਤੋਂ ਆ?
ਕੁੱਟਿਆ ਤਾਂ ਮੇਰਾ ਭਾਈ ਹੈ, ਪਰ ਮੈਂ ਕਿਹਾ ਸਾਰਾ ਹੀ ਮਾਰ ਤੂੰ।
ਆਹ ਦੇਖੋ ਸੱਟ ਕਿੱਥੇ ਲੱਗੀ,
ਸੱਟ ਸਿਰ ਤੇ ਲੱਗੀ ਹੈ, ਪਰ ਮੈਂ ਕਿਹਾ ਮੈਂ ਸਾਰਿਆਂ ਨੂੰ ਮਾਰ ਕਾ ਇੱਕੋਂ ਜੱਟ ਆ ਦੇਖ ਲੈ, ਸਾਰਾ ਹੀ ਮਰੇ ਨੇ, ਆ ਸਾਰੇ ਰਹਿਣ ਲੱਗ ਗਏ।
ਦਿਖਾਇਓ ਵੀਰੇ, ਤਾਰਿਓ ਆ, ਤਾਰਿਓ ਮਾੜੇ, ਤਾਰਿਓ ਮਾੜੇ, ਤਾਰਿਓ।
ਕੰਧ ਟੱਪ ਗਿਆ ਸੀ ਨਾ।
ਕਾਰਨ ਇਹ ਹੈ ਕਿਉਂਕਿ
ਇਹ ਵੱਜੇ ਸਿਰ 'ਚ?
ਆਹ ਕੰਧ ਟੱਪਿਆ ਸੀ ਨਾ, ਡਿੱਗ ਪਿਆ ਸੀ।
ਤੁਹਾਡੀ ਗਲਤੀ ਕਾਰਨ,
ਕਾਹਨੂੰ ਵੀਰੇ ਯਾਰ, ਕੰਧ 'ਚ ਕਿੱਥੇ?
ਖਾਦ ਦੀ ਗਲਤੀ, ਖਾਦ ਦੀ ਗਲਤੀ, ਸਾਰੇ ਚੀਜ਼ਾਂ ਦੀਆਂ ਗਲਤੀਆਂ, ਸੌਦਾ ਨਾਲ ਸੌਦਾ ਲੱਗ ਆ, ਤੁਸੀਂ ਮੰਗੋ ਆਪ ਸਾਰੇ ਮੰਗੋ ਮੰਗੋ।
ਇਹ ਤਾਂ ਬਾਪੂ ਜੀ ਇੱਕ ਮਹੀਨੇ ਦੇ ਵਿੱਚ ਇਹ ਬੋਲਣਾ ਬੰਦ ਕਰ ਜੂਗਾ ਜੀ ਇਹ, ਮਤਲਬ ਜੇ ਦਵਾਈ ਆਪਣੇ ਤੋਂ ਸ਼ੁਰੂ ਹੋ ਜਾਂਦੀ। ਇਹ ਇੱਕ ਮਹੀਨੇ ਦੀ ਵੀ ਗੱਲ ਨਹੀਂ ਹੈਗੀ, ਇਹ ਸਹੀ ਆਪਣੇ ਵਾਂਗੂ ਜ਼ਿੰਦਗੀ ਜੀਣ ਲੱਗ ਜੂਗਾ ਜੀ।
ਹਾਂ, ਕੋਈ ਮੇਰੇ ਦਵਾਈ ਨਹੀਂ ਲੱਗਦੀ। ਦਵਾਈ ਧਰਤੀ ਆਸਮਾਨ ਲੱਗਾ।
ਅਸੀਂ ਲਿਖ ਕੇ ਦੇਣ ਨੂੰ ਤਿਆਰ ਆ, ਪ੍ਰੋਬਲਮ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਠੀਕ ਹੋ ਜੂਗੀ ਜੀ।
ਮੈਂ ਲੜਾਈ ਕਰੀ ਪਹਿਲਾਂ ਉਹਦੇ ਉੱਤੇ।
ਬਹੁਤ ਵਧੀਆ ਜੀ, ਬਹੁਤ ਵਧੀਆ ਗੱਲ ਹੈ।
ਆ ਜਿਹੜਾ ਬੋਲਦਾ ਨਾ ਜੀ ਵਾਰੀ ਵਾਰੀ, ਇਹ ਤਾਂ ਇੱਕੜੇ ਬੋਲੀ ਜਾਂਦਾ ਕਿ ਥੋੜਾ ਹੀ ਬੋਲਦਾ ਜੀ?
ਹਾਂਜੀ। ਨਾ ਜੀ, ਸਾਰਾ ਦਿਨ ਹੀ ਬੋਲਿਆ ਜੀ।
ਇਹ ਤਾਂ ਕੁਝ ਵੀ ਗੱਲ ਨਹੀਂ ਹੈਗੀ ਬਾਪੂ ਜੀ। ਇਹਨੂੰ ਕੁੱਟਦੇ ਕਾਹਤੋਂ ਆ ਜੀ ਆਪਾਂ? ਮੈਨੂੰ ਦੱਸ ਤਾਂ ਦਿਓ ਜੀ, ਕੀ ਜ਼ੁਲਮ ਕਰਤਾ ਇਹਨੇ ਵਿਚਾਰੇ ਨੇ?
ਜ਼ੁਲਮ ਹੈ, ਉਹ ਜ਼ੁਲਮ ਕੀ ਬਤਾਊਂ ਤੁਹਾਨੂੰ ਜੀ।
ਹਾਂਜੀ।
ਇਹਨਾਂ ਕਈ ਵਾਰ ਕਿਰਨ ਆਵੇ ਜੀ, ਇਹ ਮਿਰਗੀ, ਰਿਪੋਰਟਾਂ ਦੇਖੋ ਜੀ, ਮਿਰਗੀ ਵੀ ਹੈ।
ਨਹੀਂ ਉਹ ਨਹੀਂ ਬਾਪੂ ਜੀ, ਉਦਣ ਇਹਨੇ ਕੀ ਜ਼ੁਲਮ ਕਰਤਾ ਜੀ ਵਿਚਾਰੇ ਨੇ?
ਹਾਂਜੀ।
ਇਹਨੂੰ ਕੁੱਟਣਾ ਕਾਹਤੋਂ ਪਿਆ ਇੰਨਾ?
ਕੁਲਦੀਪ ਹੈ, ਕੁਲਦੀਪ
ਨਹੀਂ, ਮੈਂ ਤੁਸੀਂ ਆਪ ਜਨਮ ਲਏ ਹੋਏ ਅਬ ਇੱਥੇ। ਹਾਂ, ਉਹ ਜਨਮ ਲਏ ਨੇ ਅਬ ਉੱਥੇ ਤੁਹਾਨੂੰ ਦਿਖਦੇ ਨਹੀਂ? ਉਹ ਆਪ ਜਨਮ ਲਏ ਹੋ, ਅਬ ਅਭੀ ਲਏ ਹੋ ਤੁਸੀਂ ਤਾਂ ਜਨਮ, ਅਬੇ ਇੱਥੇ ਹੀ ਲਿਓ ਜਨਮ। ਪਹਿਲਾਂ ਤਾਂ ਜਨਮ ਤੁਹਾਡੇ ਨਹੀਂ ਸੀ, ਅਬ ਜਨਮ ਲਏ ਉਹਦੇ ਵਿੱਚ ਬਾਈ ਕੌਣ ਹੈ ਉਹ? ਉਹ ਬਤਾ ਪਹਿਲਾਂ ਮੈਨੂੰ।
ਕੀ ਕਹਿੰਦਾ ਜੀ?
ਤੁਹਾਡੇ ਜਨਮ ਹੋਏ ਨੇ ਅਬ ਅਬੇ ਹੋਏ ਹੈ। ਮੈਂ ਖਤਮ ਕੀਤੇ ਸੀ ਕਿਉਂਕਿ ਮੈਂਨੇ ਇੱਕ ਕਰਕੇ ਵੇਖਿਆ ਸੀ ਔਰ ਮੈਂ ਧਰਤੀ ਤੇ ਲੜਿਆ ਮੈਂ ਆਪ। ਮੈਂ ਉਹ ਕਿੱਥੇ ਜਾਂਦੇ ਪਏ ਨੇ ਸਮਾਨ? ਸਮਾਨ ਨਹੀਂ
ਗੁਰੂਆਂ ਦੀ ਜੀ।
ਉਹ ਨਹੀਂ ਲਿਆਂਦੇ ਸੀ।
ਇਹ ਪੜਿਆ ਵਾ ਕਿੰਨਾ ਜੀ?
ਮੈਂ ਅੱਠ ਪੜ੍ਹਿਆ, ਅੱਠ ਪੜ੍ਹਿਆ, ਮੈਨੂੰ ਸਾਰੇ ਪਤੇ ਨੇ। ਉਹ ਨਹੀਂ ਤੁਹਾਡੇ ਵਿੱਚ ਕੀ ਨਹੀਂ ਰਹੇ ਨੇ।
ਇਹ ਮਤਲਬ ਕੀ ਗੱਲ ਹੋ ਗਈ? ਮੈਂ ਤਾਂ ਜਾਣਨਾ ਚਾਹੁੰਦਾ, ਦੁਨੀਆ ਜਾਣਨਾ ਚਾਹੁੰਦੀ ਹੈ ਜੀ।
ਜਨਮ ਅਭੀ ਹੋਏ ਨੇ, ਅਬੇ।
ਠੀਕ ਹੈ ਜੀ।
ਅਬੇ ਹੋਏ ਨੇ।
ਮਹੀਨਾ ਪਹਿਲਾਂ ਮੇਰੇ ਘਰ ਲੰਘ ਗਿਆ ਸੀ ਜੀ।
ਕੋਈ ਨਹੀਂ ਸੀ।
ਠੀਕ ਹੈ।
ਨਹੀਂ ਹੋਏ ਸੀ।
ਤੇ ਉੱਥੇ ਮੈਨੂੰ ਜਾ ਕੇ ਮੇਰੇ ਕੋਲ ਜਾ ਕੇ ਬਹਿ ਗਿਆ।
ਇੱਕ ਮਿੰਟ ਜੀ, ਹਾਂਜੀ।
ਮੈਂ, ਪੁੱਤ ਤੂੰ ਘਰ ਲੰਘ ਜਾ।
ਮੈਂ ਦਾਦੇ ਦੇ ਉੱਤੇ ਬੈਠਿਆ ਨਹੀਂ ਬੈਠਿਆ, ਉਹ ਬੈਠਣ ਨਹੀਂ ਦਿੰਦਾ ਮੈਨੂੰ। ਉਹ ਉੱਥੇ ਕੁੱਟਿਆ ਸੀ ਮੈਂ ਉਹਨੂੰ। ਪਹਿਲਾਂ ਕਿਉਂ ਕੁੱਟਿਆ ਸੀ ਇਹਨੂੰ?
ਮੈਨੂੰ ਕੁੱਟ ਕੇ ਆਏ ਘਰ ਜਾ ਕੇ।
ਠੀਕ ਹੈ।
ਹਾਂ, ਕੁੱਟਿਆ। ਮੈਂ ਵੇਖਿਆ, ਮੈਂ ਕਿਹਾ ਤੈਨੂੰ ਨਹੀਂ ਮਿਲਿਆ, ਮੇਰੇ ਸਾਰੇ ਸੰਜ ਬਣੇ ਨੇ।
ਇਹ ਉਹ ਵੀਰ ਆ ਜੀ ਜਿਹਦੀ ਤੁਸੀਂ ਵੀਡੀਓ ਦੇਖੀ ਹੈ ਜੀ। ਇਸ ਟਾਈਮ ਅਸੀਂ ਫਾਜ਼ਿਲਕਾ ਦੇ ਵਿੱਚ ਅਬੋਹਰ ਦੇ ਨਾਲ ਪਿੰਡ ਹੈ ਜੀ ਜਿਹੜਾ ਬਜੀਦਪੁਰ ਕੱਟਿਆਂ ਵਾਲੀ, ਅਸੀਂ ਇੱਥੇ ਖੜੇ ਹਾਂ ਜੀ।
ਉਹ ਉੱਥੇ ਨਹੀਂ
ਔਰ ਇਹ ਉਹ ਵੀਰ ਆ ਮੈਂਟਲੀ ਜਿਹਦੇ ਤੇ ਤਸ਼ੱਦਦ ਹੋਇਆ ਜੀ। ਸਾਰੇ ਪਰਿਵਾਰ ਵੱਲੋਂ ਇੰਨੀ ਤਸ਼ੱਦਦ ਇਸ ਵੀਰ ਤੇ ਹੋਈ ਆ, ਦੁਨੀਆ ਦੇਖ ਕੇ ਕੰਬ ਗਈ ਜੀ ਇੱਕ ਵਾਰੀ ਵੀ ਇੰਨਾ ਜ਼ੁਲਮ ਇਸ ਇਨਸਾਨ ਤੋਂ, ਕੀ ਗਲਤੀ ਹੋ ਗਈ, ਮੈਂਟਲੀ ਪ੍ਰੋਬਲਮ ਆ। ਤੁਸੀਂ ਇਹ ਸੋਚ ਕੇ ਦੇਖੋ।
ਸਰੀਰ ਕਈ ਕਈ ਕੰਮ ਦੇ ਨਹੀਂ ਦੇਂਗੇ।
ਇਹਨੂੰ ਮਾੜਾ ਜਿਹਾ ਜੀ ਵੀਰ ਨੂੰ ਬਿਠਾਈਏ ਆਪਾਂ। ਔਰ ਤੁਸੀਂ ਸੋਚ ਕੇ ਦੇਖੋ ਜੀ, ਇੱਥੇ ਪਰਿਵਾਰ ਵੱਲੋਂ ਇਹ ਚੀਜ਼ ਹੋਈ, ਪਤਾ ਨਹੀਂ ਕੀ ਸਿਚੁਏਸ਼ਨ ਬਣ ਗਈ ਜੀ, ਕੀ ਇਹ ਤੋਂ ਵਿਚਾਰੇ ਤੋਂ ਜ਼ੁਲਮ ਹੋਇਆ ਜੀ। ਦੇਖੋ ਸਿਰ ਦੇ ਵਿੱਚ ਵੀ ਇਹਦੇ ਜਿਹੜਾ ਸੱਟ ਵੱਜੀ ਜੀ। ਬਾਪੂ ਜੀ ਦੇ ਚਲੋ ਹੁਣ ਦੱਸ ਰਹੇ ਨੇ ਸਾਰਾ ਕੁਝ, ਪਰ ਆਪਣੇ ਕੋਲੇ 150 ਸਰੀਰ ਆ ਇਸ ਵਕਤ। ਤੁਸੀਂ ਸੋਚੋ ਵੀ 150 ਬੰਦੇ ਨੂੰ ਇਦਾਂ ਕੁੱਟਣਾ ਨਹੀਂ ਪੈਂਦਾ, ਰੱਸਾ ਨਹੀਂ ਗਲ 'ਚ ਪਾਉਣਾ ਪੈਂਦਾ, ਇਰਾਦਾ ਕਤਲ ਨਹੀਂ ਕਰਨਾ ਪੈਂਦਾ ਉਹਨਾਂ ਨੂੰ ਕੰਟਰੋਲ ਕਰਨ ਲਈ। ਪਰ ਬੜਾ ਦੁੱਖ ਲੱਗਿਆ ਵੀਡੀਓ ਦੇਖ ਕੇ ਵੀ ਇੱਕ ਪੜ੍ਹੇ ਲਿਖੇ ਪਰਿਵਾਰ, ਪੜ੍ਹੇ ਲਿਖੇ ਨਗਰ ਦੇ ਵਿੱਚੋਂ ਇਹ ਚੀਜ਼ ਹੋ ਜਾਵੇ, ਮਤਲਬ ਬਹੁਤ ਹੀ ਦੁੱਖ ਲੱਗਿਆ। ਇੱਕ ਵਾਰੀ ਨਾ ਦੁਨੀਆ ਹਿੱਲ ਜਾਂਦੀ ਹੈ ਇਦਾਂ ਦੀਆਂ ਵੀਡੀਓ ਦੇਖ ਕੇ। ਮਤਲਬ ਇਹਨਾਂ ਦਾ ਕੀ ਕਸੂਰ ਹੈ ਜੀ ਵਿਚਾਰਿਆਂ ਦਾ? ਦੁਨੀਆ ਜਾਣਨਾ ਚਾਹੁੰਦੀ ਹੈ ਜੀ, ਵੀਰੇ ਕੀ ਹੋਇਆ ਜੀ ਆਪਣੇ ਇੱਕ ਮੈਂਟਲੀ ਬੰਦੇ ਨਾਲ, ਕੀ ਹੋ ਗਿਆ? ਬੈਠੋ ਤੁਸੀਂ, ਇੱਧਰ ਆ ਜਾਓ, ਚਾਹੇ ਉੱਥੇ ਇੱਥੇ ਆ ਜਾਓ, ਚਾਹੇ ਵਿੱਚ ਇੱਥੇ ਬਹਿ ਜਾਓ, ਚਾਹੇ ਬਹਿ ਜਾਓ ਬਾਪੂ ਜੀ, ਬਹਿ ਜਾਓ ਜੀ, ਬਹਿ ਜਾਓ ਬਾਪੂ ਜੀ, ਬਹਿ ਜਾਓ ਬਾਪੂ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਬਾਪੂ ਜੀ, ਬਹਿ ਜਾਓ, ਬਹਿ ਜਾਓ ਜੀ, ਬਹਿ ਜਾਓ ਤੁਸੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਵੀਰੇ, ਕੀ ਗੱਲ ਹੋਈ? ਉਹਨੂੰ ਮਾਰਨਾ ਕਾਹਤੋਂ ਪੈ ਗਿਆ ਜੀ ਆਪਾਂ ਨੂੰ?
ਮਜਬੂਰੀ ਬਣ ਗਈ ਸੀ।
ਕਿਵੇਂ ਜੀ?
ਉਹ ਡੈਡੀ ਦੇ ਸਿਰ ਤੇ ਡਾਂਗ ਮਾਰੀ ਸੀ।
ਓਕੇ ਜੀ।
ਫਿਰ ਮੈਂ ਕੁਮਾਰੀ ਜੀ।
ਓਕੇ ਜੀ।
ਮਗਰਾਂ ਲੱਗੀ।
ਠੀਕ ਹੈ ਜੀ।
ਮੈਂ ਸੁਬਹ ਗਿਆ ਜੀ ਕਣਕ ਬੀਜਣ।
ਅੱਛਾ ਜੀ।
ਕਣਕ ਬੀਜਣਾ ਮੈਂ ਉਹ ਦੋਨੋਂ ਗਿਆ।
ਠੀਕ ਹੈ ਜੀ।
ਆਪਾਂ ਕਣਕ 3 ਕਿੱਲਾ ਬਾਹ ਕੇ ਬੀਜ ਜਾਵਾ।
ਸ਼ਾਰਟਕਟ ਦੱਸ ਦਿਓ ਜੀ, ਮਤਲਬ ਉਹਨੂੰ ਮਾਰਨਾ ਇੰਨਾ ਕਾਹਤੋਂ ਪਿਆ ਵੀਰੇ? ਰੱਸਾ ਕਾਹਤੋਂ ਗਲ 'ਚ ਪਾਉਣਾ ਪਿਆ ਉਹਦੇ?
ਸਾਡੀ ਮਜਬੂਰੀ ਬਣ ਗਈ।
ਨਹੀਂ ਵੀਰੇ, ਇੱਕ ਮੈਂਟਲੀ ਬੰਦੇ ਨੂੰ ਇਦਾਂ ਨਹੀਂ ਨਾ ਕਾਬੂ ਕੀਤਾ ਜਾ ਸਕਦਾ। ਵੀਰੇ, ਤੁਸੀਂ ਮੈਨੂੰ ਇਹ ਦੱਸ ਦਿਓ, ਦੇਖੋ ਇੱਕ ਤੁਸੀਂ ਮੰਨ ਲਓ ਹੁਣ ਇੱਕ ਮੈਂਟਲੀ ਬੰਦਾ ਤੁਹਾਨੂੰ ਮਾਰਨ ਲੱਗ ਗਿਆ ਮੰਨ ਲਓ, ਉਹਨੂੰ ਆਪਾਂ ਇੰਨੀ ਦਰਿੰਦਗੀ ਨਾਲ ਕਿਉਂ ਕਾਬੂ ਕਰ ਰਹੇ ਹਾਂ?
ਸਰ, ਕੰਟਰੋਲ ਨਹੀਂ ਹੁੰਦਾ।
ਫਿਰ ਆਪਾਂ ਹੁਣ ਕਿਹੜਾ ਕੰਟਰੋਲ ਕਰ ਲਿਆ ਵੀਰੇ?
ਉਹਨੂੰ ਦਿਖਾਵਾਂਗੇ।
ਨਹੀਂ, ਉਹ ਠੀਕ ਆ, ਉਹਦਾ ਇਲਾਜ ਹੀ ਆ ਵੀਰੇ।
ਨਹੀਂ ਸਰ, ਕਈ ਵਾਰੀ ਪਤਾ ਕੀ ਆ, ਉਹਦੇ ਦੌਰੇ ਪੈਂਦੇ ਆ ਕਈ ਵਾਰੀ।
ਆਪਾਂ ਪੜ੍ਹੇ ਲਿਖੇ ਨਹੀਂ, ਦੌਰੇ ਤਾਂ ਪੈਂਦੇ
ਉਹ ਦੌਰਾ ਪਿਆ ਸੀ ਇਹਨਾਂ ਤੇ, ਟੇਕ ਕੀਤਾ ਸੀ ਕਰਦਿਆਂ ਤੇ।
ਨਹੀਂ ਵੀਰੇ, ਬੰਦਾ ਮੈਂਟਲ ਹਸਪੀਟਲ ਦੇ ਵਿੱਚ ਨਾ ਇਲਾਜ ਨਹੀਂ ਬਾਪੂ ਜੀ ਸਾਡੇ ਕੋਲੇ
ਇਹ ਹਿਸਾਬ ਨਾਲ ਇਹ ਗੱਲ ਹੈ ਇਹਨਾਂ ਦੀ ਵੀ ਅਸੀਂ ਮਜਬੂਰੀ ਸੀਗਾ। ਕਾਬੂ ਨਹੀਂ ਆਉਂਦਾ।
ਸਾਡੇ ਕੋਲੇ 150 ਮੈਂਬਰ ਆ ਜੀ ਇਸ ਵਕਤ।
ਹੈ ਜੀ।
ਤੁਸੀਂ ਸਾਡੀ ਗੱਲ ਨੂੰ ਸਮਝਿਓ।
ਸਮਝਾਂਦੇ।
150 ਮੈਂਬਰ ਆ, ਜਿਹੜੇ ਵਿੱਚ ਟਾਇਲਟ ਵੀ ਕਰਦੇ ਨੇ, ਅਟੈਕ ਵੀ ਕਰ ਦਿੰਦੇ ਨੇ, ਗਾਲਾਂ ਵੀ ਕੱਢ ਦਿੰਦੇ ਨੇ। ਮਾਵਾਂ ਦੀਆਂ ਗਾਲਾਂ ਤਾਂ ਨਾਰਮਲ ਆ, ਪਰ ਅਸੀਂ ਉਹਨਾਂ ਨੂੰ ਕਦੇ ਵੀ ਕੁੱਟਮਾਰ ਕਰਕੇ ਕਾਬੂ ਨਹੀਂ ਕਰਦੇ। ਝਿੜਕ ਦਿੰਦਾ ਕੋਈ ਇੱਕ, ਚਲੋ ਮਾਂ ਬਾਪ ਵੀ ਝਿੜਕ ਦਿੰਦੇ ਨੇ, ਇੰਨੀ ਦਰਿੰਦਗੀ ਨਾਲ ਇੱਕ ਬੰਦੇ ਨੂੰ ਕੁੱਟਣਾ ਜੀ, ਇਹ ਤਾਂ ਹਾਂਜੀ।
ਸਰ, ਇੱਕ ਬਾਤ मान लो वो 36 साल की उम्र है।
ਜੀ। ਹਾਂਜੀ।
इनकी 27 साल की होगी। अच्छा, बिना ब्याह ही है, सारा कुछ करी है जी। ब्याह बात का मानी वो देखिए आपके घर वाली साका ना गलत बर्ताव करने लग गए बात।
ਵੀਰੇ, ਤੁਸੀਂ ਇੰਨਾ ਕੁੱਟਿਆ ਯਾਰ, ਉਹਦੇ ਗਲ 'ਚ ਰੱਸੀ ਪਾ ਲਈ ਹਨਾ, ਤੁਸੀਂ ਭੱਜ ਕੇ ਫਿਰ ਉਹਨੂੰ ਵੀਰੇ ਮਾਰਿਆ, ਕੀ ਹੋ ਗਿਆ ਤੁਹਾਨੂੰ?
ਗਲ ਮੈਂ
ਉਹਦੇ ਦਿਮਾਗ 'ਚ ਕੀ ਆ ਗਿਆ?
ਸਾਡੇ ਕੰਟਰੋਲ 'ਚ ਬਸ ਦੀ ਬਾਤ ਨਹੀਂ ਹੋਈ, ਸੰਤੁਲਨ ਵਿਗੜ ਗਿਆ ਮੇਰਾ। ਉਹ ਡੈਡੀ ਨੂੰ ਹਾਰਟ ਦਾ ਮਰੀਜ਼ ਹੈ।
ਤੁਹਾਡੀ ਮਾਤਾ, ਮੰਮੀ ਉਹਦੇ ਤੇ ਪਾਣੀ ਪਾ ਪਾ ਕੇ
ਉਹ ਪਾਣੀ ਇਸ ਤਰ੍ਹਾਂ ਪਾਉਂਦੀ ਸੀ, ਦਵਾਈ ਦਿੰਦੇ ਸੀ, ਉਹ ਦਵਾਈ ਲੈ ਸ਼ਾਂਤ ਹੋ ਜਾਣ।
ਨਹੀਂ ਵੀਰੇ, ਪਤਾ ਕੀ ਹੁੰਦਾ ਵੀਰੇ, ਅਸੀਂ ਨਾ ਹਮੇਸ਼ਾ ਹੀ ਬੋਲਦੇ ਹਾਂ ਵੀਡੀਓ 'ਚ ਵੀ ਜਿਹੜੀਆਂ ਮਾਂ ਹੁੰਦੀ ਆ ਨਾ, ਵੀ ਚਾਹੇ ਬੰਦਾ ਮੈਂਟਲੀ ਹੋਵੇ, ਗੰਦ 'ਚ ਬੈਠਾ ਹੋਵੇ, ਮਾਂ ਪਤਾ ਕੀ ਕਹਿੰਦੇ ਵੀ ਮੇਰਾ ਇਹ ਹੀਰੇ ਹੀ ਪੁੱਤ ਆ। ਇੱਥੇ ਆ ਕੇ ਤਾਂ ਉਹ ਵੀ ਫੇਲ ਹੋ ਗਈ ਗੱਲ।
ਗੱਲ ਹੈ ਜੀ ਮੈਂ
ਬਾਪੂ ਜੀ, ਤੁਹਾਡੀ ਨਾ ਇਹ ਵੀਡੀਓ ਆ ਜਿਹੜੀ, ਉਹ ਤੁਹਾਡੇ ਇਲਾਕੇ ਇਲਾਕੇ 'ਚ ਗਈ ਆ।
ਹਾਂ, ਗਈ।
ਹੁਣ ਸਾਡੇ ਤੱਕ ਨਾ ਕੱਲ ਪਹੁੰਚੀ ਆ ਲੋਕਾਂ ਤੱਕ।
ਗਈ ਹੈ ਜੀ।
ਤੁਹਾਨੂੰ ਪਤਾ ਹੀ ਨਹੀਂ ਕਿਹਦੇ ਕਿਹਦੇ ਤੁਹਾਨੂੰ ਫੋਨ ਆਈ ਜਾਣੇ ਨੇ ਹੁਣ, ਕਦੇ ਸਮਾਜ ਸੇਵੀ, ਕਦੇ ਹਿਊਮਨ ਰਾਈਟ, ਕਦੇ ਕਿਹਦਾ ਕੋਈ ਐਸਐਸਪੀ, ਕੋਈ ਕਿਤੋਂ ਕੋਈ ਕਿਤੋਂ। ਲੋਕ ਭਗਵੰਤ ਮਾਨ ਨੂੰ ਅਟੈਕ ਕਰ ਰਹੇ ਨੇ, ਮੁੱਖ ਮੰਤਰੀ ਨੂੰ, ਵੀ ਇਹਦੇ ਜ਼ੁਲਮ ਦਾ ਜਿਹੜਾ ਇਨਸਾਫ ਦਿਵਾਇਆ ਜਾਵੇ ਮੈਂਟਲੀ, ਕਿਉਂਕਿ ਮੰਦਬੁੱਧੀ ਬੰਦੇ ਸਾਡੇ ਸੜਕਾਂ 'ਚ ਬਹੁਤ ਫਿਰਦੇ ਨੇ, ਪਰ ਆਪਾਂ ਉਹਨਾਂ ਨੂੰ ਕੁੱਟਮਾਰ ਨਹੀਂ ਨਾ ਕਰ ਸਕਦੇ। ਮੈਂਟਲੀ ਹਸਪੀਟਲ ਨਾਲ ਕਨੈਕਸ਼ਨ ਕਰੀਏ ਆਪਾਂ, ਉੱਥੇ ਜਮ੍ਹਾਂ ਕਰਾਈਏ ਜੀ।
ਇੱਕ ਗੱਲ, ਇਹ ਪੰਚਾਇਤ ਵਾਲਾ ਬੈਠੇ, ਸਾਰਾ ਗਾਂਵ ਦਾ ਬੈਠੇ, ਜਿੱਤਾ ਬੈਠੇ, ਇਹ ਬੜਾ ਬੈਠੇ, ਸਾਰਾ ਬੈਠੇ, ਅਨਕੁਛ ਜੀ ਕਦੀ ਘਰੋਂ ਬਾਹਰ ਕੋਈ ਕੱਢਣਾ।
ਨਹੀਂ ਜੀ, ਜੇ ਮੰਨ ਲਓ ਬੰਦਾ ਮਰ ਜਾਂਦਾ ਜੀ, ਫਿਰ ਆਪਾਂ ਕੀ ਕਰਦੇ ਜੀ? ਜੇ ਮਰ ਜਾਂਦਾ ਬੰਦਾ, ਜਿਵੇਂ ਉਹਨੇ ਬਾਈ ਨੇ ਗਲ 'ਚ ਉਹਦੇ ਰੱਸਾ ਪਾਤਾ ਇਹਦੇ ਵੀਰ ਨੇ, ਜੇ ਉਹ ਮਰ ਜਾਂਦਾ ਜੀ, ਫਿਰ ਕੀ ਕਰਦੇ ਜੀ?
ਉਹ ਹੱਥ ਵਿੱਚ ਛਾ ਦੇ।
ਨਹੀਂ ਜੀ ਬਾਪੂ ਜੀ, ਜੇ ਉਹਦੀ ਡੈਥ ਹੋ ਜਾਂਦੀ, ਫਿਰ ਆਪਾਂ ਕੀ ਕਹਿੰਦੇ ਵੀ ਅਸੀਂ ਸਾਨੂੰ ਮਾਰਦਾ ਸੀ, ਅਸੀਂ ਤਾਂ ਮਾਰਤਾ, ਕੀ ਕਹਿੰਦੇ ਜੀ ਫਿਰ ਆਪਾਂ? ਇਦਾਂ ਹੀ ਕਹਿੰਦੇ ਜੀ? ਤੁਸੀਂ ਦੱਸੋ, ਇਦਾਂ ਹੀ ਕਹਿੰਦੇ?
ਨਹੀਂ, ਜੇ ਮਾਰ ਦਿਆ, ਮਾਰਾ ਹੱਥ ਮਾਰਾ ਹੈ ਤੇ ਮਰ ਸਜ਼ਾ ਵਾ।
ਨਹੀਂ ਜੀ, ਬਾਪੂ ਜੀ, ਤੁਸੀਂ ਦੇਖੋ ਤਾਂ ਸਹੀ ਇਹ ਕੀ ਹੋ ਗਿਆ ਜੀ। ਮੈਂ ਤਾਂ ਹੈਰਾਨ, ਇੱਕ ਬੰਦੇ ਤੋਂ ਗਲਤੀ ਹੋ ਜਾਂਦੀ ਹੈ, ਅਸੀਂ ਜਾਂਦੇ ਹਾਂ ਜੀ। ਆਹ ਹੁਣ ਬਰਨਾਲੇ ਅਸੀਂ ਕੇਸ ਚੱਕਿਆ ਸੀ, ਐਸਐਸਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਉਹ ਚਲੋ ਪਿੰਡ ਵਾਲਿਆਂ ਨੇ, ਇੱਕ ਮਿੰਟ, ਤੁਸੀਂ ਵੀਰੇ, ਤੁਸੀਂ ਤਾਂ ਭਰਾ ਹੋ ਯਾਰ, ਜੇ ਬੰਦਾ ਮੈਂਟਲੀ ਹੋਊਗਾ ਮੇਰੇ ਭਾਈ ਯਾਰ, ਉਹਨੂੰ ਆਪਾਂ ਤਾਂ ਦੁਨੀਆ, ਜੇ ਕੋਈ ਬਾਹਰਲਾ ਬੰਦਾ ਮਾਰ ਦਿੰਦਾ, ਆਪਾਂ ਉਹਨੂੰ ਝਿੜਕ ਵੀ ਦਿੰਦੇ, ਹਨਾ ਯਾਰ। ਇੱਕ ਪਰਿਵਾਰ ਦਾ ਜੀ, ਜੇ ਉਹਦੀ ਜਗ੍ਹਾ ਤੁਸੀਂ ਹੁੰਦੇ ਮੈਂਟਲੀ, ਤੁਸੀਂ ਸੋਚ ਕੇ ਦੇਖੋ ਵੀਰੇ, ਕਿਸੇ ਤੇ ਵੀ ਇਹ ਬਿਪਤਾ ਪੈ ਸਕਦੀ ਹੈ ਮੇਰੇ ਭਾਈ। ਬੰਦਾ ਮਾਨਸਿਕ ਪਰੇਸ਼ਾਨ ਕੋਈ ਵੀ ਹੋ ਸਕਦਾ। ਸਾਡੇ ਕੋਲ ਇਸ ਟਾਈਮ, ਮੈਂ ਦੱਸ ਕੇ ਨਾ ਪਹਿਲਾਂ ਵੀਰ ਉਹਨਾਂ ਨੂੰ, 1200 ਬੰਦੇ ਦੀ ਦਵਾਈ ਚੱਲ ਰਹੀ ਹੈ, ਜਿਹਦੇ ਵਿੱਚੋਂ 70% ਲੋਕ ਉਹ ਨੇ ਜਿਹੜੇ ਆਪਣੇ ਵਾਂਗੂ ਠੀਕ ਸੀਗੇ, ਕੋਈ ਨੌਕਰੀ ਕਰ। ਸਾਡੇ ਕੋਲ ਫੌਜੀ ਬੈਠਾ ਇਸ ਟਾਈਮ, ਸਾਡੇ ਕੋਲ ਪੰਜਾਬ ਪੁਲਿਸ ਦਾ ਜਵਾਨ ਬੈਠਾ, NRI ਬੈਠੇ ਨੇ ਜਿਹੜੇ ਕਿਸੇ ਟਾਈਮ ਵਿਦੇਸ਼ਾਂ 'ਚ ਰਹਿੰਦੇ ਸੀ, ਉਹਨਾਂ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਇੱਦਾਂ ਦੀ ਘਟਨਾ ਵਾਪਰੀ ਔਰ ਉਹ ਬੰਦੇ ਇੱਥੇ ਤੱਕ ਮੈਂਟਲੀ ਹੋ ਗਏ। ਸੱਚਾਈ ਜਾਣਿਓ ਤੁਸੀਂ। ਸਾਡੇ ਕੋਲ ਇੱਕ ਮੁੰਡਾ ਬੈਠਾ, ਉਹਨੂੰ ਉਹਦੇ ਭੂਆ ਦੇ ਮੁੰਡੇ ਨੇ ਕੁੱਟਿਆ ਹੀ ਸੀਗਾ। ਉਹ 'ਚ ਹੀਨ ਭਾਵਨਾ ਆ ਗਈ, ਦਿਮਾਗ ਤੇ ਕੋਈ ਇਹੋ ਜਿਹੀ ਸੱਟ ਵੱਜੀ ਵੀ ਮੈਨੂੰ ਇਹਨਾਂ ਨੇ ਕੁੱਟਿਆ। ਉਹ ਬੰਦਾ ਮੈਂਟਲੀ ਇੰਨਾ ਜ਼ਿਆਦਾ ਹੋ ਗਿਆ, ਅੱਜ ਤੱਕ ਵੀ ਠੀਕ ਨਹੀਂ ਹੋਇਆ। ਮਤਲਬ ਜੇ ਤੁਸੀਂ ਕਹੋ ਵੀ ਉਹ ਮਰੀਜ਼ ਨੂੰ ਕੁੱਟ ਕੇ ਆਪਾਂ ਠੀਕ ਕਰ ਦਾਂਗੇ, ਕਦੇ ਨਹੀਂ ਕਰ ਸਕਦੇ। ਇਹ ਤਾਂ ਆਪਣੀ ਗਲਤ ਗੱਲ ਹੈ ਜੀ ਵੀ ਅਸੀਂ ਉਹਨੂੰ ਕਾਬੂ ਕਰਦੇ ਤੇ ਸਾਡੇ ਤੇ ਅਟੈਕ ਕਰਦਾ ਤੀ ਜੀ। ਇਹ ਤਾਂ 2 ਮਿੰਟ ਦੀ ਗੱਲ ਹੁੰਦੀ ਹੈ ਬਾਪੂ ਜੀ। ਦੌਰਾ ਜਦੋਂ ਪੈਂਦਾ, ਠੀਕ ਆ, ਬੰਦਾ ਕਈ ਵਾਰੀ ਕਰ ਦਿੰਦਾ ਅਟੈਕ, ਪਰ ਐਂ ਵੀ ਨਹੀਂ ਹੈਗਾ ਵੀ ਉਹ ਤੁਹਾਡੇ ਗਲ 'ਚ ਰੱਸਾ ਪਾ ਲੂਗਾ, ਤੁਹਾਨੂੰ ਮਾਰ ਦੂਗਾ। ਬਾਪੂ ਜੀ, ਤੁਸੀਂ ਤਾਂ ਸਿੱਧੇ ਹੀ ਇਰਾਦਾ ਹੀ ਕਤਲ ਹੈ ਇਹ ਤਾਂ ਜੀ। ਜੇ ਬੰਦਾ ਮਰ ਜਾਂਦਾ ਜੀ, ਤੁਸੀਂ ਕੀ ਕਰਦੇ ਜੀ?
अब देखो जी, बी टाइम में तो आदमी मर भी सके।
ਮਿੱਤਰ, ਤੁਹਾਡਾ ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹਿੰਮਤ ਕੁਮਾਰ ਹੈ, ਹਿੰਮਤ ਕੁਮਾਰ ਹੈ ਜੀ।
ਹਿੰਮਤ ਕੁਮਾਰ। ਇਹ ਵੀਰ ਉਹਨਾਂ ਨੇ ਜੀ, ਇਹ ਜਿਹੜਾ ਉਹਦੇ ਤੇ ਜ਼ੁਲਮ ਜਿਹੜਾ ਹੋਇਆ ਜੀ, ਇਸ ਤਾਂ ਜ਼ੁਲਮ ਹੀ ਕਹਾਂਗੇ। ਬੇਸ਼ੱਕ ਇਹ ਪਰਿਵਾਰ ਆ ਜੀ, ਪਰ ਇੱਕ ਮੰਦਬੁੱਧੀ ਜਿਹੜਾ ਬੰਦਾ ਜੀ, ਦੁਨੀਆ ਜਾਣਨਾ ਚਾਹੁੰਦੀ ਹੈ, ਸਾਰੇ ਭੈਣ ਭਰਾ ਤੜਫ ਉੱਠ ਖੜਦੇ ਨੇ, ਪਰ ਸਾਡੇ ਵੀ ਅੰਦਰ ਉਹ ਦਿਲ ਆ ਜੀ, ਸਾਡੇ ਤੋਂ ਵੀ ਇਹ ਚੀਜ਼ਾਂ ਦੇਖੀਆਂ ਨਹੀਂ ਜਾਂਦੀਆਂ। ਪਰ ਇਹ ਇਸ ਵੀਰ ਦਾ ਸਕਾ ਭਰਾ ਜੀ ਉਹ, ਚਲੋ ਭਾਈ ਭਾਈ ਲੜ ਪੈਂਦੇ ਨੇ, ਆਪਾਂ ਮੰਨ ਲੈਂਦੇ ਹਾਂ, ਪਰ ਦੁੱਖ ਇੱਥੇ ਲੱਗਿਆ ਸਾਡੇ ਭੈਣ ਭਰਾਵਾਂ ਨੂੰ, ਜਿੱਥੇ ਮਾਂ ਤੇ ਬਾਪ ਵੀ ਆਪਦੇ ਮੰਦਬੁੱਧੀ ਪੁੱਤ ਨੂੰ ਕਿਤੇ ਤਾਂ ਉਹਦੀ ਕੇਅਰ ਕਰਨੀ ਸੀ ਜਿੱਦਾਂ ਦਾਦੀ ਕਰਦੀ ਆ, ਤੇ ਕਿਤੇ ਮਾਂ ਤੇ ਬਾਪ ਆਪਦੇ ਛੋਟੇ ਪੁੱਤ ਨਾਲ ਰਲ ਕੇ ਉਹਨੂੰ ਮਾਰਨਾ ਹੀ ਚਾਹੁੰਦੇ ਨੇ ਇੱਕ ਤਰ੍ਹਾਂ ਦਾ। ਉਹਦੇ ਇੰਨੀ ਤਸ਼ੱਦਦ ਸਿਰ ਦੇ ਵਿੱਚ, ਸਾਰੀ ਦੁਨੀਆ ਨੇ ਉਹ ਵੀਡੀਓ ਦੇਖੀ ਜੀ ਭੈਣ ਭਰਾਵਾਂ ਨੇ, ਅਤੇ ਉਸ ਵੀਡੀਓ ਨੂੰ ਦੇਖ ਕੇ ਦੁਨੀਆ ਹਿੱਲ ਜਾਂਦੀ ਆ ਵੀ ਸਾਡੇ ਸਮਾਜ ਦੇ ਵਿੱਚ ਇੰਨਾ ਗੁੱਸਾ ਵੱਧ ਕਿਵੇਂ ਗਿਆ, ਸਾਡੇ ਪਰਿਵਾਰਾਂ ਦੇ ਰਿਸ਼ਤੇ ਇੰਨੇ ਕਮਜ਼ੋਰ ਕਿਵੇਂ ਹੋ ਗਏ। ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਦੱਸੀ ਵੀਰ ਉਹਨਾਂ ਨੇ, ਐਜੂਕੇਸ਼ਨ ਦੀ ਕੋਈ ਕਮੀ ਨਹੀਂ ਹੈਗੀ ਜੀ। ਇਹ ਅਚਨਚੇਤਕ ਹੋਇਆ ਕੀ ਜੀ, ਇਹ ਤਾਂ ਹੁਣ ਇਹ ਵੀਰ ਹੋਣੀ ਦੱਸ ਸਕਦੇ ਨੇ ਜੀ, ਪਰ ਸਾਡੀ ਨਿਗਾਹ ਦੇ ਵਿੱਚ ਇਹ ਇੱਕ ਜ਼ੁਲਮ ਕੀਤਾ ਇਸ ਵੀਰ ਨੇ। ਮਤਲਬ ਇੱਕ ਮੰਦਬੁੱਧੀ ਬੰਦੇ ਤੋਂ ਤਾਂ ਜੇ ਗਲਤੀ ਵੀ ਹੋ ਜੇ, ਮੈਨੂੰ ਲੱਗਦਾ, ਮੈਂ ਤੁਹਾਨੂੰ ਮੇਰੀ ਜੇ ਗੱਲ ਦੱਸਾਂ ਜੀ, ਸੱਚ ਜਾਣਿਓ, ਸੰਸਥਾ ਦੇ ਵਿੱਚ 150 ਸਰੀਰ ਦੇ ਵਿੱਚ ਕਈ ਵਾਰੀ ਐਦਾਂ ਵੀ ਹੋਇਆ ਵੀ ਇੱਕ ਕੌਰ ਸਿੰਘ ਨਾਮ ਦੇ ਬੰਦੇ ਨੇ ਸੋਟੀ ਮਾਰ ਕੇ ਉਂਗਲੀ ਤੱਕ ਤੋੜਤੀ ਤੀ ਸੇਵਾਦਾਰ ਦੀ, ਪਰ ਉਹਦੇ ਬਦਲੇ ਆਪਾਂ ਮਾੜਾ ਮੋਟਾ ਉਹਨੂੰ ਝਿੜਕ ਸਕਦੇ ਹਾਂ ਉਹਨੂੰ ਠੀਕ ਕਰਨ ਲਈ। ਪਰ ਜੇ ਆਪਾਂ ਕਹੀਏ ਵੀ ਤੇਰੀਆਂ ਵੀ ਦੋਨੇ ਉਂਗਲੀਆਂ ਤੋੜਨੀਆਂ ਨੇ, ਮਤਲਬ ਫਿਰ ਆਪਾਂ ਤੋਂ ਬੜਾ ਜਲਾਦ ਇਨਸਾਨ ਕੌਣ ਹੋਊਗਾ?